ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਚੱਲ ਰਹੀਆਂ, ਜਿਸ ਨੂੰ ਲੈ ਕੇ ਪਿੰਡਾਂ ਪਿੰਡਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਡੋਰ ਟੂ ਡੋਰ ਕਰ ਰਹੀਆਂ ਨੇ, ਘਰ ਘਰ ਪਿੰਡਾਂ ਵਿੱਚ ਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਹਲਕਾ ਖਰੜ ਦੇ ਪਿੰਡ ਢਕੋਰਾਂ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਅੰਧੇੜੀ ਜਿਹੜੇ ਅ, ਪਿੰਡ ਵਾਸੀ ਨੇ, ਉਹਨਾਂ ਅੱਗੇ ਹੱਥ ਜੋੜੇ ਨੇ ਕਿ ਮੈਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ, ਮੈਂ ਇਲਾਕੇ ਦੀ ਬਿਹਤਰੀ ਵਾਸਤੇ ਵਧੀਆ ਕਾਰਜ ਕਰਾਂਗਾ। ਹਰਿੰਦਰ ਜੀ, ਆਮ ਆਦਮੀ ਪਾਰਟੀ ਨੂੰ ਤੁਹਾਨੂੰ ਅ, ਉਮੀਦਵਾਰ ਬਣਾਇਆ ਤਾਂ ਕਿਸ ਤਰੀਕੇ ਦਾ ਪਿਆਰ ਮਿਲ ਰਿਹਾ ਪਿੰਡਾਂ ਦੇ ਵਿੱਚ, ਕਿਸ ਤਰੀਕੇ ਦੇ ਲੋਕ ਹੁੰਗਾਰਾ ਦੇ ਰਹੇ ਨੇ?
ਪਹਿਲਾਂ ਤਾਂ ਜੀ ਤੁਹਾਡਾ ਇੱਥੇ ਆਉਣ ਤੋਂ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਅਸੀਂ ਜਿਵੇਂ ਵੀ ਹੁਣ ਪਿੰਡਾਂ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ, ਬਹੁਤ ਭਰਵਾਂ ਹੁੰਗਾਰਾ ਦੇ ਰਹੇ ਨੇ ਲੋਕ, ਵੱਧ ਤੋਂ ਵੱਧ ਨਾਲ ਜੁੜ ਰਹੇ ਨੇ ਅਤੇ ਸਾਨੂੰ ਜਿਤਾਉਣ ਦਾ ਫੁੱਲ ਸਹਿਯੋਗ ਦੇ ਰਹੇ ਨੇ ਲੋਕ ਜੀ।
ਕੁਝ ਸ਼ਿਕਾਇਤਾਂ ਵੀ ਨੇ ਅ, ਸਰਕਾਰ ਪ੍ਰਤੀ ਤੁਹਾਡੇ?
ਇਹ ਫਿਲਹਾਲ ਤਾਂ ਕੋਈ ਜ਼ਿਆਦਾ ਸ਼ਿਕਾਇਤਾਂ ਨਹੀਂ, ਸਿਰਫ ਇੱਕ ਸ਼ਿਕਾਇਤ ਰੋਡਾਂ ਦੀ ਆ ਰਹੀ ਹੈ, ਉਹ ਆਪਣੀ ਸਰਕਾਰ ਨੇ ਪਾਸ ਕਰਵਾਏ ਵੀ ਨੇ ਅਤੇ ਕੁਛ ਹੀ ਦਿਨਾਂ ਵਿੱਚ ਮਟੀਰੀਅਲ ਸਿੱਟ ਹੋਣ ਲੱਗ ਜਾਣਾ ਜੀ, ਇਹ ਵੀ ਇਹਨਾਂ ਦੀ ਸ਼ਿਕਾਇਤ ਦੂਰ ਹੋ ਜਾਣੀ ਹੈ ਜੀ।
ਹੂੰ ਵਿਰੋਧੀ ਕੀ ਕਹਿ ਰਹੇ ਨੇ? ਸਰਕਾਰ ਦੇ ਉੱਤੇ ਬਹੁਤ ਸਵਾਲ ਚੱਕ ਰਹੇ ਵਿਰੋਧੀ ਤੁਹਾਡੇ।
ਦੇਖੋ, ਗੱਲ ਇੱਦਾਂ ਜੀ, ਐਂਟੀ ਪਾਰਟੀਆਂ ਨੇ ਤਾਂ ਇੱਕ ਦੂਜੇ 'ਤੇ ਚਿੱਕੜ ਸਿੱਟਣਾ ਹੀ ਹੁੰਦਾ ਹੈ, ਪਰ ਸਾਡੇ ਵੱਲੋਂ ਕੋਈ ਕਿਸੇ ਦੇ ਪ੍ਰਤੀ ਕੋਈ ਬੋਲ ਬਾਲਾ ਨਹੀਂ ਹੈਗਾ। ਅਸੀਂ ਤਾਂ ਉਹਨਾਂ ਨੂੰ ਵੀ ਸਤਿਕਾਰ ਦੇ ਰਹੇ ਹਾਂ, ਉਹਨਾਂ ਨੂੰ ਵੀ ਕਹਿ ਰਹੇ ਹਾਂ ਵੀ ਅਸੀਂ ਵੀ ਪਿਆਰ ਗੱਲ ਲੋਕਾਂ ਤੋਂ ਆਪਣੀ ਅਪੀਲ ਕਰਦੇ ਹਾਂ, ਉਹ ਵੀ ਪਿਆਰ ਨਾਲ ਆਪਣੀ ਅਪੀਲ ਕਰਨ, ਅਤੇ ਮੰਦੇ ਸ਼ਬਦ ਬੋਲਣ ਦਾ ਤਾਂ ਸਾਨੂੰ ਤਾਂ ਹੈ ਇੱਦਾਂ ਦਾ ਆਉਂਦਾ ਨਹੀਂ ਜੀ, ਉਹ ਬੋਲਦੇ ਤਾਂ ਬੋਲੀ ਜਾਣ।
ਤੁਸੀਂ ਕੋਈ ਨਹੀਂ ਕੁਝ ਕਹਿੰਦੇ?
ਨਹੀਂ, ਅਸੀਂ ਕਿਸੇ ਬਾਰੇ ਕੋਈ ਮੰਦਭਾਗੇ ਸ਼ਬਦ ਨਹੀਂ ਬੋਲਣਾ ਚਾਹੁੰਦੇ, ਨਾ ਬੋਲ ਰਹੇ।
MLA ਅਨਮੋਲ ਮਾਨ ਦੇ ਕੀਤੇ ਹੋਏ ਕਾਰਜਾਂ ਤੋਂ ਲੋਕ ਸੰਤੁਸ਼ਟ ਨੇ ਜਾਂ ਕਿਤੇ ਨਾ ਕਿਤੇ ਇਹ ਚਾਹੁੰਦੇ ਨੇ ਕਿ ਕੰਮ ਨਹੀਂ ਹੋਇਆ, ਜਾਂ ਕਿਸ ਤਰੀਕੇ ਦੇ ਸਵਾਲ ਚੱਕਦੇ ਨੇ? ਕੋਈ ਗੱਲ ਤਾਂ ਹੁੰਦੀ ਹੋਣੀ ਪਿੰਡਾਂ 'ਚ ਤੁਸੀਂ ਪਹੁੰਚਦੇ ਹੋ।
ਪਿੰਡਾਂ 'ਚ ਗਗਨ ਮਾਨ ਜੀ ਦਾ ਇੱਕ ਤਾਂ ਸਵਾਲ ਹੈ, ਜ਼ਿਆਦਾਤਰ ਲੋਕਾਂ ਵਿੱਚ ਇਹ ਆ ਰਿਹਾ ਵੀ ਮੈਡਮ ਘੱਟ ਵਿਚਰੇ ਨੇ ਲੋਕਾਂ ਵਿੱਚ, ਪਰ ਜਦੋਂ ਕੰਮਾਂ ਦੀ ਗੱਲ ਹੋ ਰਹੀ ਹੈ ਤਾਂ ਪੰਜਾਬ ਸਰਕਾਰ ਦੇ ਕੰਮਾਂ ਕਿੰਨੀ ਨੂੰ ਦੇਖਦੇ ਹਾਂ, ਜਿਵੇਂ ਗਰਾਊਂਡ ਹੋ ਗਏ, ਮੈਡੀਕਲ ਸਹੂਲਤ ਹੋ ਗਈ, ਪੜ੍ਹਾਈ ਹੋ ਗਈ, ਇਹਨਾਂ ਚੀਜ਼ਾਂ ਨੂੰ, ਬਿਜਲੀ ਦੇ ਬਿੱਲ ਹੋ ਗਏ, ਇਹਨਾਂ ਸਹੂਲਤਾਂ ਨੂੰ ਦੇਖਦੇ ਹੋਏ ਲੋਕ ਉਹ ਚੀਜ਼ ਕਰਕੇ ਖੁਸ਼ ਵੀ ਨੇ ਜੀ।
ਬੜੌਦੀ ਜ਼ੋਨ ਪੈਂਦਾ ਤੁਹਾਡਾ, ਕਿਹੜੇ ਕਿਹੜੇ ਪਿੰਡਾਂ ਦੇ ਤੁਹਾਡੇ ਜ਼ੋਨ ਦੇ ਵਿੱਚ ਜਿਹੜੇ ਲੋ- ਲੋਕਾਂ ਨੂੰ ਪਤਾ ਲੱਗ ਸਕੇ ਕਿ ਹਾਂ ਕਿਹੜੇ ਕਿਹੜੇ ਕਾਰਜ ਤੁਸੀਂ ਕਰੋਗੇ ਜਿੱਤਣ ਤੋਂ ਬਾਅਦ?
ਹਾਂਜੀ, ਸਾਡੇ ਜੀ ਬੜੌਦੀ ਜ਼ੋਨ ਸੱਤ ਨੰਬਰ ਜ਼ੋਨ ਹੈ ਜੀ, ਅਤੇ ਸਾਡੇ ਨੌ ਪਿੰਡ ਨੇ: ਬੜੌਦੀ, ਆਂਧੇੜੀ, ਸ਼ੇਖਪੁਰਾ, ਖੈਰਪੁਰ, ਨਗਲੀਆਂ, ਫਾਂਟਵਾਂ, ਢਕੋਰਾਂ ਖੁਰਦ, ਢਕੋਰਾਂ ਕਲਾਂ ਜੀ, ਕਾਦੀ ਮਾਜਰਾ ਜੀ।
ਸਰਪੰਚ ਸਾਹਿਬ, ਕੀ ਹਵਾ ਕਹਿ ਰਹੀ ਹੈ ਅ, ਇਲਾਕੇ ਦੀ, ਨੌ ਪਿੰਡਾਂ ਦੀ, ਕੀ ਵਾਕਈ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਰਹੇ ਨੇ ਲੋਕ?
ਜਿਹੜਾ ਅਸੀਂ ਪਿੰਡਾਂ 'ਚ ਵਿਚਰ ਕੇ ਦੇਖਿਆ ਲੋਕਾਂ ਦੇ ਵਿੱਚ, ਆਮ ਪਾਰਟੀ ਦਾ ਬਹੁਤ ਜ਼ਿਆਦਾ ਹੈਗਾ ਜੀ ਝੁਕਾਅ ਹੈਗਾ ਲੋਕਾਂ ਦਾ ਜੀ। ਵਧੀਆ ਰਿਸਪਾਂਸ ਮਿਲ ਰਿਹਾ ਸਾਨੂੰ, ਵਧੀਆ ਤਰੀਕੇ ਨਾਲ ਲੀਡ ਅਸੀਂ ਕੱਢਾਂਗੇ ਜੀ।
ਮੈਂ ਇੱਕ ਹੋਰ ਚੀਜ਼ ਦੇਖ ਰਿਹਾ, ਕਾਫੀ ਸਿਆਣੇ ਬੰਦੇ ਘੁੰਮ ਰਹੇ ਨੇ ਤੁਹਾਡੇ ਨਾਲ, ਪਿੰਡ ਦੇ ਮੋਹਤਬਰ ਹੋਣ ਚਾਹੇ ਪਿੰਡ ਦਾ ਸਰਪੰਚ ਹੋਣ। ਇਹ ਚੀਜ਼ ਦਾ ਵੀ ਕਾਰਨ ਬਣਦਾ ਕਿ ਜਿਹੜੇ ਮੈਚੁਰ ਬੰਦੇ ਹੁੰਦੇ ਨੇ ਪਾਰਟੀ ਦੇ ਵਿੱਚ ਤਾਂ ਕਿਤੇ ਨਾ ਕਿਤੇ ਪਾਰਟੀ ਅੱਗੇ ਜਾਂਦੀ ਹੈ।
ਹਾਂਜੀ, ਕਿਉਂਕਿ ਜੇ ਮੈਚੁਰ ਬੰਦੇ ਨਾਲ ਚੱਲਾਂਗੇ ਤਾਂ ਹੀ ਪਾਰਟੀ ਅੱਗੇ ਜਾਊਗੀ। ਮੈਚੁਰ ਬੰਦੇ ਹੀ ਜਿਹੜਾ ਆਪਣਾ ਇੱਕ ਘਰ ਦਾ ਮੁਖੀਆ ਹੁੰਦਾ ਜੀ, ਉਹੀ ਘਰ ਨੂੰ ਤੋਰਦਾ, ਇੱਕ ਉਸੀ ਨੇ ਸੇਧ ਦੇਣੀ ਵੀ ਫਲਾਣੇ ਬੰਦੇ ਨੂੰ ਵੋਟਾਂ ਪਾਇਓ, ਤਾਂ ਕਿ ਉਹਦੇ ਨਾਲ ਸਾਨੂੰ ਕਾਫੀ ਬੈਨੀਫਿਟ ਮਿਲ ਰਿਹਾ ਜੀ।
ਕੋਈ ਸਲਾਹ ਸਲੂਹ ਦਿੰਦੇ ਹੋ ਹਰਿੰਦਰ ਨੂੰ ਕਿ ਇਸ ਤਰੀਕੇ ਨਾਲ ਅਗਰ ਜਿੱਤਣ ਤੋਂ ਬਾਅਦ ਤੁਸੀਂ ਕਿਹੜੇ ਕਿਹੜੇ ਕੰਮ ਕਰੋ, ਨੌ ਪਿੰਡਾਂ ਦੇ ਕਿਹੜੇ ਕਿਹੜੇ ਰੁਕੇ ਹੋਏ ਕੰਮ ਨੇ, ਜਾਂ MLA ਸਾਹਿਬ ਨੂੰ ਤੁਸੀਂ ਇਹ ਗੱਲ ਕਹੋ ਆਣਗੇ ਕਿ ਅ, ਕੋਠੀ ਦੇ ਵਿੱਚ ਜਾਂਦੇ ਰਹਿੰਦੇ ਨੇ ਇਹ ਵੀ?
ਸਲਾਹ ਦਿੱਤੀ ਵੀ ਸਾਰੀ, ਪੂਰੀ ਸਲਾਹ ਦਿੱਤੀ ਵੀ ਇਹਨਾਂ ਨੂੰ।
ਹੂੰ ਪੂਰੀ ਸਲਾਹ ਹੈ, ਕਰੂਗਾ ਤੁਹਾਡੇ ਕਹਿਣ ਤੇ ਕੰਮ?
ਹਾਂਜੀ ਹਾਂਜੀ। ਹਾਂ, ਖਾਣਾ ਕਰੂੰਗੇ ਕਰੂੰਗੇ ਕਤ ਜੀ।
ਬਾਪੂ ਜੀ, ਕਿਹੜੇ ਪ- ਇਲਾਕੇ ਦੇ ਕਿਹੜੇ ਪਿੰਡ ਰੇ- ਕੰਮ ਰਹਿ ਰਹੇ ਨੇ ਤੁਹਾਡੇ ਕਿ ਜਿਹੜੇ ਅ, ਸਰਕਾਰ ਨੇ ਅਜੇ ਨਹੀਂ ਕੀਤੇ ਤਾਂ ਉਹ ਜ਼ਰੂਰੀ ਨੇ?
ਕੰਮ ਤਾਂ ਹੋਈ ਜਾਂਦੇ ਜੀ, ਉਹ ਜਿਹੜੇ ਰਹਿੰਦੇ ਆ ਉਹ ਤਾਂ ਉਹ ਵੀ ਹੋ ਰਹੇ ਆ, ਆ ਰਿਹਾ ਪੈਸਾ ਥੋੜ੍ਹਾ ਥੋੜ੍ਹਾ।
ਹੂੰ MLA ਅਨਮੋਲ ਮਾਨ ਦੇ ਕੰਮ ਤੋਂ ਸੰਤੁਸ਼ਟ ਹੋ?
ਸੰਤੁਸ਼ਟ ਹੈ ਜੀ।
ਹੂੰ
ਇਹ ਤਾਂ ਇਸ ਤਰ੍ਹਾਂ ਹੀ ਹੋਣਾ ਜੀ, ਸਰਕਾਰਾਂ ਪਹਿਲਾਂ ਵੀ ਇੱਕਣੇ ਕਰਦੇ ਰਹੇ ਆ।
ਵਿਰੋਧੀ ਤਾਂ ਕਹੀ ਜਾਂਦੇ, ਕਹਿੰਦਾ ਆਂਦੇ ਨਹੀਂ ਮੈਡਮ, ਕਹਿੰਦਾ ਕੰਮੇ ਨਹੀਂ ਕੀਤੇ।
ਬਹੁਤ ਘੱਟ ਆਏ ਆ ਪਿੰਡਾਂ 'ਚ।
ਹੂੰ
ਥੋੜ੍ਹਾ ਬਹੁਤੇ ਸੜਕਾਂ ਦਾ ਕੰਮ ਅਜੇ ਤੱਕ ਅਧੂਰਾ ਪਿਆ, ਬਹੁਤ ਔਖਾ ਹੈ। ਬਲਾਕ ਥੋੜ੍ਹੇ ਬਹੁਤ ਰਹਿੰਦੇ ਆ ਅਧੂਰੇ, ਜਿਸ ਤਰ੍ਹਾਂ ਨਾਲੀਆਂ, ਇੱਥੇ ਸੀਵਰੇਜ ਹੈ, ਇਸ ਤਰ੍ਹਾਂ ਕਈ ਕੰਮ ਛੋਟੇ ਮੋਟੇ ਹੈਗੇ ਆ ਜਿਹੜੇ ਉਹਨਾਂ ਦੇ ਕਰਨ ਲੱਗੇ ਹੈਗੇ ਆ।
ਬਾਕੀ ਕੰਮਾਂ ਤੋਂ ਸੰਤੁਸ਼ਟ ਹੋ? ਹੂੰ ਜਿਹੜੀਆਂ ਇਹ ਵੋਟਾਂ ਨੇ, ਇਹ ਵੋਟਾਂ ਕਿਤਨੇ ਦੋ ਹਜ਼ਾਰ ਸਤਾਈ ਦਾ ਸ਼ੀਸ਼ਾ ਦਿਖਾਉਂਦੀ ਹੈ ਕਿ ਕਿਹੜੀ ਸਰਕਾਰ ਬਣੇਗੀ?
ਹਾਂ, ਬਿਲਕੁਲ ਬਿਲਕੁਲ, ਇਹਨਾਂ ਨੂੰ ਉਮੀਦ ਹੈ ਕਿ ਅੱਗੇ ਨੂੰ ਇੰਨੀ ਪਾਰਟੀ ਬਣੂਗੀ, ਆਮ ਆਦਮੀ ਪਾਰਟੀ।
ਹੂੰ ਆਮ ਆਦਮੀ ਪਾਰਟੀ। ਬਿਲਕੁਲ, ਦੇਖੋ ਕਿ ਪਿੰਡਾਂ ਦੇ ਵਿੱਚ ਇਸ ਤਰੀਕੇ ਦੀ ਹਵਾ ਚੱਲ ਰਹੀ ਹੈ ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਹਵਾ ਚੱਲ ਰਹੀ ਹੈ, ਕਿਉਂਕਿ ਚਾਰ ਸਾਲ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਫੀ ਕੰਮ ਜਿਹੜੇ ਕੀਤੇ ਨੇ। ਦੂਜੇ ਪਾਸੇ ਕੋਈ ਸ਼ਿਕਾਇਤਾਂ ਵੀ ਨੇ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ MLA ਨੂੰ ਮਾਨ ਦੇ ਉੱਤੇ ਇਹ ਵੀ ਸ਼ਿਕਾਇਤਾਂ ਨੇ ਕਿ ਸੜਕਾਂ ਦਾ ਕੰਮ ਜੇ ਅਧੂਰਾ ਪਿਆ। ਦੂਜੇ ਪਾਸੇ ਥੋੜ੍ਹਾ ਲੋਕਾਂ ਦੇ ਵਿੱਚ ਵਿਚਰਨਾ ਘੱਟ ਇਸ ਕਰਕੇ ਰਿਹਾ ਕਿਉਂਕਿ ਸੜਕਾਂ ਪਾਸ ਨਹੀਂ ਹੋਈਆਂ ਸੀ, ਤਾਂ ਕਰਕੇ ਲੋਕਾਂ ਦੇ ਵਿੱਚ ਆਉਣਾ ਜਿਹੜਾ ਸਹੀ ਨਹੀਂ ਸਮਝਿਆ, ਜਿਸ ਤੋਂ ਬਾਅਦ ਜਾ ਕੇ ਹੁਣ ਉਹਨਾਂ ਨੂੰ ਦੱਸਿਆ ਕਿ ਸੜਕਾਂ ਸਾਰੀਆਂ ਪਾਸ ਹੋ ਗਈਆਂ। ਤੇ ਉਸ ਤੋਂ ਬਾਅਦ ਅ, ਹਾਂਜੀ ਬਾਈ।
ਜਿਹੜਾ ਜੀ ਆਪਣਾ ਮੈਂ ਪਿਛਲੀ ਟਰਨ 'ਚ ਵੀ ਸਰਪੰਚ ਰਿਹਾ, ਉਸ ਟਾਈਮ ਕਾਂਗਰਸ ਦੀ ਸਰਕਾਰ ਸੀ ਤੇ ਬ- ਬਹੁਤ ਬੰਦੇ ਆਪਣੇ ਦੂਜੇ ਵਰਕਰ ਸਵਾਲ ਕਰਦੇ ਆ ਵੀ ਕਾਂਗਰਸ ਬਈ ਸਰਕਾਰ ਨੇ ਪੈਸੇ ਨਹੀਂ ਦਿੱਤੇ ਇਸ ਵਾਰੀ।
ਹੂੰ ਹੂੰ ਹਾਂਜੀ। ਹੂੰ
ਤੇ ਜਿਹੜਾ ਕਾਂਗਰਸ ਸਰਕਾਰ ਨੇ ਪੂਰੇ ਪੰਜ ਸਾਲ 'ਚ ਪੂਰੇ ਪੰਜਾਬ ਨੂੰ ਕਿਤੇ ਹੀ ਪੈਸਾ ਦਿੱਤਾ ਹੋਇਆ ਤਾਂ ਦਿਖਾਵਾਂ, ਕਿਸੇ ਪੰਚਾਇਤ ਨੂੰ ਕੋਈ ਪੈਸਾ ਨਹੀਂ ਦਿੱਤਾ।
ਹੂੰ ਹੂੰ
ਕਿਉਂਕਿ ਇਹ ਹੁਣ ਕਾ ਜਿੰਨਾ ਵੀ ਚਲੋ ਅਕਾਲੀ ਆਪਣੇ ਅਕਾਲੀ ਸਰਕਾਰ ਨੇ ਪੈਸੇ ਦਿੱਤੇ, ਜੋ ਵੀ ਦਿੱਤੇ, ਕੰਮ ਹੋਇਆ ਚਲੋ ਹੋਇਆ। ਉਹ ਤੋਂ ਬਾਅਦ ਕਾਂਗਰਸ ਸਰਕਾਰ ਨੇ ਪੂਰੇ ਪੰਜ ਸਾਲ 'ਚ ਕੈਪਟਨ ਸਾਹਿਬ ਦੇ ਟਾਈਮ ਸਰਕਾਰ ਆਪਸ ਵਿੱਚ ਪਿੱਟ ਗਈ ਸੀ ਤੇ ਉਹ ਤੋਂ ਬਾਅਦ ਕੋਈ ਵੀ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ ਪੂਰੇ ਪੰਜ ਸਾਲ ਦਾ। ਮੈਂ ਪਿਛਲੇ ਸਾਲ ਦਾ ਵੀ ਸਰਪੰਚ ਰਿਹਾ, ਹੁਣ ਇਸ ਟਾਈਮ ਫੇਰ ਮੌਜੂਦਾ ਸਰਪੰਚ ਹਾਂ ਜੀ। ਕਿਉਂਕਿ ਹੁਣ ਜਿਹੜਾ ਗਗਨਮਾਨ ਜੀ ਨੇ ਜੋ ਵੀ ਗਰਾਊਂਡਾਂ ਨੂੰ ਪੈਸੇ ਦੇ ਰਹੇ ਹੈ, ਟੋਭਿਆਂ ਨੂੰ, ਪਾਰਕਾਂ ਨੂੰ ਪੈਸੇ ਦੇ ਰਹੇ, ਉਹ ਪੈਸੇ ਆ ਰਹੇ ਹੈ। ਕਿਸੇ ਕਿਸੇ ਪਿੰਡਾਂ ਨੂੰ ਤਾਂ ਪੰਤਾਲੀ ਪੰਤਾਲੀ ਲੱਖ ਰੁਪਈਆ ਮਨਜ਼ੂਰ ਕਰ ਦਿੱਤਾ ਹੈ। ਕਿਉਂਕਿ ਦੂਜੀ ਗੱਲ, ਹੁਣ ਰੰਗਲੇ ਪੰਜਾਬ ਤੋਂ ਵੀ ਸਾਨੂੰ ਕਿਸੇ ਵੀ ਤਰੀਕੇ ਨਾਲ ਪੰਜ ਪੰਜ ਲੱਖ ਦੀਆਂ ਗ੍ਰਾਂਟਾਂ ਸਾਨੂੰ ਮਿਲੀਆਂ ਹੈ, ਪੰਚਾਇਤਾਂ ਨੂੰ ਸਾਰੀਆਂ ਨੂੰ ਮਿਲੀਆਂ ਹੈ। ਕਿਉਂਕਿ ਇਹ ਤਾਂ ਇਹ ਤਾਂ ਕਾਰਨ ਹੀ ਨਹੀਂ ਹੈਗਾ ਵੀ ਇਹ ਪਿਛਲੀ ਸਰਕਾਰ ਕਾਂਗਰਸ ਪੈਸੇ ਦਿੰਦੀ, ਪਰ ਕਾਂਗਰਸ ਨੇ ਪਿਛਲੇ ਪੰਜ ਸਾਲਾਂ 'ਚ ਕਿਸੇ ਨੂੰ ਇੱਕ ਰੁਪਿਆ ਦੀ ਗ੍ਰਾਂਟ ਨਹੀਂ ਦਿੱਤੀ।
ਪਰ ਸਾਬਕਾ ਮੁੱਖ ਮੰਤਰੀ ਤਾਂ ਕਹਿੰਦਾ ਪੰਡਾ ਹੀ ਖੋਲਤੀ ਸੀ ਮੈਂ ਗ੍ਰਾਂਟਾਂ ਦੀਆਂ।
ਉਹ ਸਿਰਫ ਚੰਨੀ ਸਾਹਿਬ ਨੇ ਦਿੱਤੀ ਸੀ ਆਪਣੇ ਹਲਕੇ ਚਮਕੌਰ ਸਾਹਿਬ ਨੂੰ ਹੀ।
ਹੂੰ
ਜਾਂ ਚੰਨੀ ਸਾਹਿਬ ਨੂੰ ਮੌਕਾ ਮਿਲਿਆ ਜੀ ਤੇ ਉਹਨਾਂ ਨੇ ਜਿਹੜਾ ਉਹਨਾਂ ਦਾ ਹਲਕਾ ਚਮਕੌਰ ਸਾਹਿਬ ਤਾਂ ਉੱਥੇ ਵਾਕਈ ਪੰਡਾਂ ਖੋਲੀਆਂ, ਪਰ ਬਾਕੀ ਜਿਹੜੇ ਹੋਰ ਵੀ ਪਿੰਡ ਤੇ ਮੋਹਾਲੀ ਦੇ ਉਹਨਾਂ ਗੱਲ ਵਿਤਕਰਾ ਕੀਤਾ ਗਿਆ।
ਹੂੰ ਹੂੰ ਤਾਂ ਕਰਕੇ ਵਿਕਾਸ ਤੇ ਅਧੂਰਾ ਰਿਹਾ।
ਹਾਂ, ਕਾਰ ਤਾਂ ਕਿ ਹੁਣ ਸਾਡਾ ਜਿਹੜਾ ਮੋਹਾਲੀ ਦਾ ਖਰੜ ਹਲਕੇ ਦਾ ਏ ਤਾਂ ਹੀ ਕਾਰ ਤੇ ਅਧੂਰ ਅਧੂਰਾ ਰਹਿ ਗਿਆ, ਸੜਕਾਂ ਰਹਿ ਗਈਆਂ ਦੀਆਂ। ਜੇ ਉਹ ਸਾਰੇ ਪੈਸੇ ਵੰਡ ਕੇ ਸਾਡੇ ਮੋਹਾਲੀ ਖਰੜ ਹਲਕੇ ਨੂੰ ਜਾਂ ਬਲਾਕ ਮਾਜਰੀ ਨੂੰ ਦਿੱਤੇ ਜਾਂਦੇ, ਚਮਕੌਰ ਸਾਹਿਬ ਨੂੰ ਜਿੰਨਾ ਪੈਸਾ ਦਿੱਤਾ ਏ, ਇੱਕ ਇੱਕ ਪਿੰਡ ਨੂੰ ਕਰੋੜਾਂ ਕਰੋੜਾਂ ਰੁਪਈਆ ਦੇਤਾ।
ਹੂੰ ਹੂੰ
ਤੇ ਉਹ ਸਾਡੇ ਜੇ ਸੜਕਾਂ ਸਾਡਿਆਂ ਵੀ ਕੰਮ ਹੋ ਜਾਣਾ ਸੀ। ਇਹਦੇ ਕਰਕੇ ਸਾਡਾ ਜਿਹੜਾ ਵਿਕਾਸ ਆ ਉਹ ਇਸੀ ਕਰਕੇ ਅਧੂਰਾ ਰਹਿ ਗਿਆ। ਇਹ ਜਿਹੜੀਆਂ ਸੜਕਾਂ ਬਣੀਆਂ ਸੀ ਇਹ ਪ- ਦੋ ਦੋ ਹਜ਼ਾਰ ਪੰਦਰਾਂ ਚ ਬਣੀਆਂ ਤੀਆਂ, ਉਹ ਤੋਂ ਬਾਅਦ ਸੜਕਾਂ ਦਾ ਕੰਮ ਕਿਸੇ ਸਰਕਾਰ ਨੇ ਪਹਿਲਾਂ ਨਹੀਂ ਕਰਾਇਆ। ਹੁਣ ਸੜਕਾਂ ਟੁੱਟ ਗਈਆਂ ਏ ਤੇ ਸਾਡਾ ਸੈਂਟਰ ਸਰਕਾਰ ਨੇ ਜਿਹੜਾ ਸਾਡਾ ਪੈਸਾ ਤਾ ਉਹ ਰੋਕ ਲਿਆ ਤਾ। ਹੁਣ ਅਸੀਂ ਕੇਸ ਕੁਰ ਕਰਕੇ ਅਸੀਂ ਕੁਝ ਪੈਸਾ ਅਸੀਂ ਵਾਪਸ ਲੈ ਕੇ ਆਏ ਹਾਂ ਤੇ ਉਹਦੇ ਕਰਕੇ ਸਾਨੂੰ ਚੁਤਾਲੀ ਕਰੋੜ ਰੁਪਈਆ ਸਾਨੂੰ ਸੜਕਾਂ ਖਾਤਰ ਮਨਜ਼ੂਰ ਹੋ ਚੁੱਕਿਆ ਹੈ।
ਪਰ ਹੁਣ ਤਾਂ ਇਹ ਵੀ ਪਤਾ ਲੱਗੇ ਸੜਕਾਂ ਵੀ ਅ, ਬੜੇ ਤਰੀਕੇ ਨਾਲ ਬਣਾ ਰਹੀ ਹੈ ਸਰਕਾਰ ਕਿ ਪੰਜ ਸਾਲ ਅਗਰ ਟੁੱਟਦੀ ਹੈ, ਕੋਈ ਟੋਆ ਪੈਂਦਾ ਹੈ, ਸੜਕ ਖਰਾਬ ਹੁੰਦੀ ਹੈ, ਠੇਕੇਦਾਰ ਜ਼ਿੰਮੇਵਾਰੀ ਰਹੇਗੀ ਤਾਂ ਬਿੱਲ ਪਾਸ ਹੋਣਗੇ।
ਹਾਂਜੀ, ਇਹ ਸ- ਬਾਕੀ ਸਰਪੰਚਾਂ ਦੀ ਵੀ ਜ਼ਿੰਮੇਵਾਰੀ ਲਾਈ ਹੈ ਵੀ ਜੇ ਤੁਹਾਨੂੰ ਲੱਗਦਾ ਕਿਤੇ ਵੀ ਬਈ ਕੋਈ ਸੜਕ 'ਚ ਕੋਈ ਪ੍ਰੋਬਲਮ ਹੈ ਜਾਂ ਮਟੀਰੀਅਲ ਘੱਟ ਪੈ ਰਿਹਾ, ਤੁਸੀਂ ਉੱਥੇ ਕੰਮ ਨੂੰ ਰੋਕ ਸਕਦੇ, ਇੱਕ ਆਮ ਬੰਦਾ ਵੀ ਰੋਕ ਸਕਦਾ ਹੈ, ਤਾਂ ਕਿ ਜਿਹੜਾ ਅੱਗੇ ਵਾਸਤੇ ਸੜਕ ਨਾ ਟੁੱਟੇ, ਵਧੀਆ ਤਰੀਕੇ ਨਾਲ ਬਣੀ ਜਾਵੇ। ਇਹਦੇ ਕਰਕੇ ਹੁਣ ਜਿਹੜੀ ਪਹਿਲਾਂ ਸੜਕਾਂ ਬਣੀਆਂ, ਮਟੀਰੀਅਲ ਘੱਟ ਪੈਣੇ ਕਰਕੇ ਸੜਕਾਂ ਜਲਦੀ ਟੁੱਟ ਗਈਆਂ। ਹੁਣ ਜਿਹੜੀ ਸਰਕਾਰ ਨੇ ਇਹ ਜ਼ਿੰਮੇਵਾਰੀ ਲਾਈ ਹੈ ਵੀ ਅਸੀਂ ਜਦ ਤੱਕ ਪੈਸਾ ਉਹਨੂੰ ਠੇਕੇਦਾਰ ਨੂੰ ਨਹੀਂ ਦਵਾਂਗੇ, ਜਦ ਤੱਕ ਪਿੰਡ ਤੋਂ ਸਾਨੂੰ ਲਿਖ ਕੇ ਓਕੇ ਨਹੀਂ ਆਉਂਦਾ ਵੀ ਸਾਡੀ ਸੜਕ ਵਧੀਆ ਬਣੀ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚਾਂ ਵੱਲੋਂ ਜਾਂ ਫਿਰ ਮੋਹਤਬਰ ਬੰਦਿਆਂ ਵੱਲੋਂ ਕਿਹਾ ਗਿਆ ਕਿ ਪਿਛਲੀ ਸਰਕਾਰਾਂ ਦੇ ਵਿੱਚ ਪੈਸਾ ਗਰੰਟਾਂ ਦਾ ਰੋਕਿਆ ਗਿਆ, ਜਿਸ ਕਾਰਨ ਕੰਮ ਅਧੂਰੇ ਪਏ ਨੇ, ਪਰ ਹੁਣ ਸਰਕਾਰ ਵੱਲੋਂ ਸੜਕਾਂ ਪਾਸ ਕਰਾ ਦਿੱਤੀਆਂ ਨੇ, ਪੰਜ ਸਾਲ ਠੇਕੇਦਾਰ ਦੀ ਜ਼ਿੰਮੇਵਾਰੀ ਰਹੇਗੀ। ਦੂਜੇ ਪਾਸੇ ਪਿੰਡਾਂ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ ਰੰਗਲੇ ਪੰਜਾਬ ਨੂੰ ਲੈ ਕੇ, ਤੇ ਦੂਜੇ ਪਾਸੇ ਹੋਰ ਵੀ ਟੋਭਿਆਂ ਦੀ ਗੱਲ ਕਰੀਏ ਉਹਨਾਂ ਦੀ ਸੁੰਦਰੀਕਰਨ ਕੀਤਾ ਜਾ ਰਿਹਾ ਤੇ ਹੋਰ ਵੀ ਗਲੀਆਂ ਨਾਲੀਆਂ ਦਾ ਕੰਮ ਕਰਵਾਇਆ ਜਾ ਰਿਹਾ ਹੈ। ਤੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੋ ਹਜ਼ਾਰ ਸਤਾਈ ਦਾ ਚਿਹਰਾ ਸਾਹਮਣੇ ਲੈ ਕੇ ਦਵੇਗੀ ਕਿ ਆਖਿਰ ਸਰਕਾਰ ਮੁੜ ਤੋਂ ਰਿਪੀਟ ਹੋ ਰਹੀ ਹੈ ਜਾਂ ਫਿਰ ਕੋਈ ਹੋਰ ਨਵੀਂ ਸਰਕਾਰ ਬਣਨ ਦੇ ਇੱਛੁਕ ਲੋਕ ਚਾਹੁੰਦੇ ਨੇ। ਥੋੜੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।